Ferozepur ਵਿੱਚ ਬੇਸ਼ੱਕ police ਲੁੱਟਾਂ ਖੋਹਾਂ ਵਰਗੀਆਂ ਘਟਨਾਵਾਂ ਤੇ ਰੋਕ ਲਗਾਉਣ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਅਤੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟਾਂ ਪਾ ਕੇ ਲੋਕਾਂ ਨੂੰ ਭਰੋਸਾ ਵੀ ਦਿਵਾ ਰਹੀ ਹੈ ਕਿ police ਲੋਕਾਂ ਦੀ ਸੇਵਾ ਵਿੱਚ ਹਰ ਵਕਤ ਹਾਜ਼ਰ ਹੈ, ਪਰ Ferozepur ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਮਾੜੇ ਅਨਸਰ ਅੱਜ ਸੜਕਾਂ ਉੱਪਰ ਬੇਖੌਫ ਘੁੰਮ ਰਹੇ ਨੇ ਅਤੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ Ferozepur ਦੇ ਪਿੰਡ ਖਾਈ ਫੇਮੇਕੀ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਬਜ਼ੁਰਗ ਵਿਅਕਤੀ ਕੋਲੋਂ 2 ਲੱਖ ਰੁਪਏ ਦੀ ਲੁੱਟ ਕੀਤੀ ਗਈ। police ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। Ferozepur ਦੇ ਫਜ਼ਿਲਕਾ ਰੋਡ ਤੇ ਸਥਿਤ ਪਿੰਡ ਖਾਈ ਫੇਮੇਕੀ ਦੇ ਨਜ਼ਦੀਕ ਦਿਨ ਦਿਹਾੜੇ ਰਾਹ ਜਾਂਦੇ ਵਿਅਕਤੀ ਕੋਲੋਂ 2 ਲੱਖ ਰੁਪਏ ਦੀ ਲੁੱਟ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਗੁਰਚਰਨ, ਉਮਰ ਕਰੀਬ 67 ਸਾਲ, ਨੇ ਦੱਸਿਆ ਕਿ ਉਹ ਬੈਂਕ ਵਿੱਚੋਂ 2 ਲੱਖ ਰੁਪਏ ਕਢਵਾ ਕੇ ਆਪਣੇ ਪਿੰਡ ਵਾਪਸ ਜਾ ਰਿਹਾ ਸੀ ਕਿ ਜਦੋਂ ਉਹ ਪਿੰਡ ਦੇ ਨਜ਼ਦੀਕ ਪਹੁੰਚਿਆ ਤਾਂ ਪਿੱਛੋਂ ਬਿਨਾਂ ਨੰਬਰੀ motorcycle ਤੇ ਸਵਾਰ ਇੱਕ ਨੌਜਵਾਨ ਆਇਆ ਅਤੇ ਉਹ ਉਸ ਦੀ ਕੁੜਤੇ ਦੀ ਪੈਸਿਆਂ ਸਮੇਤ ਜੇਬ ਫਾੜ ਕੇ ਲੈ ਗਿਆ, ਜਿਸ ਵਿੱਚ 2 ਲੱਖ ਰੁਪਏ ਅਤੇ ਉਸ ਦਾ ਪਰਸ ਮੌਜੂਦ ਸੀ। ਜਿਸ ਤੋਂ ਬਾਅਦ ਤੁਰੰਤ ਉਹਨਾਂ ਆਪਣੇ ਬੇਟੇ ਨੂੰ ਨਾਲ ਲੈ ਕੇ police ਨੂੰ ਇਤਲਾਹ ਦਿੱਤੀ, ਜਿਸ ਤੋਂ ਬਾਅਦ police ਨੇ ਉਹਨਾਂ ਦੇ ਬਿਆਨ ਤੇ ਮਾਮਲਾ ਦਰਜ ਕਰ ਲਿਆ ਹੈ।
ਹਾਂਜੀ ਅੰਕਲ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਜੀ।
ਚਰਨ ਸਿੰਘ, ਕਿੱਥੋਂ ਰਹਿਣ ਵਾਲੇ ਤੁਸੀਂ?
ਖਾਈ ਫੇਮੇ ਕੀ।
ਇਹ ਪੈਸੇ ਕਿਸ ਤਰ੍ਹਾਂ ਲੁੱਟ ਹੋਈ ਹੈ?
ਪੈਸੇ ਇਸ ਤਰ੍ਹਾਂ ਹੀ ਅਸੀਂ ਮਤਲਬ ਲਿਮਟਾਂ ਬਣਾਉਂਦੇ ਪਾ ਹਾਂ, ਲਿਮਟਾਂ ਬਣਾਉਂਦੇ ਪਾ ਹਾਂ।
ਹੈਂ? ਹਾਂ ਹਾਂ।
ਲਿਮਟਾਂ 'ਚ ਵੱਜ ਗਈ ਇਹ ਤੇ ਲਿਮਟ 'ਚੋਂ ਪੈਸੇ ਕਢਾਏ ਨੇ 4 ਲੱਖ ਰੁਪਈਆ।
ਕਿੱਥੋਂ ਕਢਾਇਆ ਹੈ?
ਪੰਜਾਬ ਐਂਡ ਸਿੰਧ ਬੈਂਕ ਚੋਂ, ਸ਼ਹਿਰ ਸਿਟੀ।
ਪਿੰਡ ਜਾ ਰਹੇ?
ਪਿੰਡ ਜਾ ਰਹੇ ਹਾਂ ਤਾਂ ਮਤਲਬ ਪਿੰਡੋਂ ਮਤਲਬ ਥੋੜ੍ਹਾ ਜਿਹਾ ਪਿੱਛੇ ਹੀ ਹਾਂ ਅਜੇ, ਮਤਲਬ ਸਕੂਲ, ਸਰਕਾਰੀ ਸਕੂਲ ਦੇ ਬੂਹੇ ਅੱਗੇ। ਉੱਥੇ ਜਾ ਕੇ ਮੇਰੇ ਮਗਰੋਂ motorcycle ਆਇਆ, ਉਹਨਾਂ ਮਤਲਬ ਮੇਰਾ ਜੇਬ ਨੂੰ ਹੱਥ ਪਾ ਕੇ ਖੈਂਚਾ ਮਾਰਿਆ, ਵਿੱਚੇ ਬਟਵਾ ਪਰਸ ਸਾਰੇ ਉਹ ਕਾਰਡ ਜਿਹੜੇ ਸੀ ਉਹ ਵੀ ਸਾਰੇ ਵਿੱਚ ਖਿੱਚ ਲਏ ਨੇ।
ਕੀ ਸਰਕਾਰੀ ਦਸਤਾਵੇਜ਼ ਵੀ ਨਾਲ ਸੀ ਤੁਹਾਡੇ ਕੋਲ?
ਸਰਕਾਰੀ ਦਸਤਾਵੇਜ਼ ਸਾਰੇ ਨਾਲ ਖਿੱਚ ਲਿਆ ਤੇ ਨਾਲ ਹੀ ਉਹ ਮੇਰੇ ਬਟਵਾ ਵੀ ਤੇ ਉਹ ਦੋਵੇਂ ਹੀ ਬੋਝਾ ਪੱਟ ਕੇ ਜੇਬ ਲੈ ਗਏ ਜੀ।
ਉਹ ਕਿਵੇਂ ਆਇਆ ਮਗਰ ਤੁਹਾਡੇ?
ਮਗਰ motorcycle ਤੇ ਆਉਂਦਾ ਸੀ, ਉਹਨੇ ਆਉਂਦਿਆਂ ਹੱਥ ਪਾਇਆ ਜੇਬ ਨੂੰ ਤੇ ਮੈਂ ਖਿੱਚ ਕੇ ਸਣੇ ਜੇਬ ਪੱਟ ਗਈ।
ਕਿੰਨੇ ਪੈਸੇ ਸੀ?
ਪੈਸੇ 2,07,000 ਰੁਪਈਆ ਜੀ।
ਇਹ ਕਿੰਨੇ ਕੁ ਵਜੇ ਹੋਈ? ਦਿਨ ਦਿਹਾੜੇ ਹੋਈ ਕਿ
ਦਿਨ 2-3 ਕੁ ਵਜੇ ਦਾ, 3:15 ਤੱਕ।
ਉਸ ਤੋਂ police ਵੱਲੋਂ ਕੋਈ ਕਾਰਵਾਈ ਕੀਤੀ ਗਈ?
police ਵਾਲੇ ਗਏ ਸੀ ਉਦੋਂ ਮਗਰੋਂ, ਅਜੇ ਕਾਰਵਾਈ ਆਂਦੇ ਸੀਗੇ, ਉਹ ਮਤਲਬ ਪਰਚਾ ਕੱਟਿਆ, ਪਰ ਕਾਰਵਾਈ ਕੀਤੀ ਕਿ ਨਹੀਂ ਕੀਤੀ ਅਜੇ ਮਤਲਬ।
ਹਾਂ। ਉਹ ਤੁਹਾਡੀ ਕੀ ਮੰਗ ਹੈ?
ਸਾਡੀ ਤਾਂ ਮੰਗ ਹੈ ਵੀ ਸਾਨੂੰ ਬੰਦੇ ਲੱਭ ਕੇ ਤੇ ਸਾਡੇ ਪੈਸੇ ਤੋਂ ਲਿਮਟ ਦੇ ਪੈਸੇ ਨੇ, ਅਸੀਂ ਲਿਮਟ ਬਣਾ ਕੇ ਤੇ ਅਸੀਂ ਤਾਂ ਉਲਟੀ ਵਿਆਜ ਭਰੀ ਜਾਣੀ।
ਬੰਦਾ ਟਰੇਸ ਹੋ ਗਿਆ ਫੋਟੋ ਤੋਂ?
ਹਾਂ, ਬੰਦਾ ਤਾਂ ਟਰੇਸ ਹੋ ਗਿਆ ਫੋਟੋ ਤੋਂ।
ਫੋਟੋ ਤੋਂ।
ਉਹ ਜਦੋਂ ਗਿਆ ਮਤਲਬ ਉਹਨੂੰ ਅਸੀਂ ਮਤਲਬ ਵੇਖ ਲਿਆ ਵੀ ਆਹ ਬੰਦਾ ਜਾਂਦਾ ਪਿਆ।
police ਨੇ ਕੋਈ ਭਾਲ ਨਹੀਂ ਕੀਤੀ ਅਜੇ ਤੱਕ?
ਨਹੀਂ, ਅਜੇ ਮਗਰ ਨਹੀਂ ਲੱਗੇ।
ਹੁਣ ਕੀ ਮੰਗ ਹੈ?
ਹੁਣ ਮੰਗ ਹੈ ਵੀ police ਨੂੰ ਦਿੱਤਾ ਜਾਏ ਆਰਡਰ ਤੇ ਛੇਤੀ ਕਾਰਵਾਈ ਕਰਨੀ ਚਾਹੀਦੀ ਹੈ ਤੇ ਸਾਡਾ ਮਤਲਬ ਮਸਲਾ ਹੱਲ ਹੋਣਾ ਚਾਹੀਦਾ।
ਛੇਤੀ ਕਾਰਵਾਈ ਕਰਨੀ ਚਾਹੀਦੀ।